ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਾਣੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਐਨੀਮਲ ਦਿਖਾਵਾਂਗੇ, ਦੋ ਮੱਝਾਂ ਦੋਸਤੋ ਤੇ ਇੱਕ ਲਾਸਟ ਵਿੱਚ ਘੋੜੀ ਦਿਖਾਵਾਂਗੇ। ਵੀਰ ਕੋਲ ਇੱਕ ਘੋੜੀ ਆ। ਸੋ ਜਿਹੜਾ ਕੋਈ ਵੀਰ ਅੱਗੇ ਸ਼ੌਂਕ ਰੱਖਦਾ, ਸ਼ੌਂਕੀ ਵੀਰ ਆ ਕੋਈ ਖਰੀਦਣ ਦਾ ਚਾਹਵਾਨ ਵੀਰ ਆ, ਉਹ ਤੁਸੀਂ ਘੋੜੀ ਵੀ ਖਰੀਦ ਸਕਦੇ ਜੇ, ਗੱਭਣ ਘੋੜੀ ਆ। ਪੂਰੀ ਡਿਟੇਲ ਆਪਾਂ ਲੈ ਕੇ ਵੀਰ ਰਾਣੇ ਤੋਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਿੰਡ ਝਾਮਕੇ ਦੋਸਤੋ ਤਰਨਤਾਰਨ ਸਾਹਿਬ ਤੋਂ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ, ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਪਿੰਡ ਝਾਮਕੇ ਦੀ। ਝਬਾਲ ਤੋਂ ਵੀ ਤਕਰੀਬਨ ਕੋਈ ਤੇਰਾਂ ਚੌਦਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਤੇ ਭਿੱਖੀਵਿੰਡ ਤੋਂ ਕੋਈ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ। ਤੇ ਭਿੱਖੀਵਿੰਡ ਤੋਂ ਜਿਹੜਾ ਰੋਡ ਦੋਸਤੋ ਝਬਾਲ ਅੰਮ੍ਰਿਤਸਰ ਨੂੰ ਆਉਂਦਾ, ਪਿੰਡ ਮੂਸੇ ਤੋਂ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ। ਮੂਸੇ ਪਿੰਡ ਤੋਂ ਚੱਕ ਸਿਕੰਦਰ, ਚੱਕ ਸਿਕੰਦਰ ਤੋਂ ਤੁਸੀਂ ਜਿਹੜੀ ਆ ਪਿੰਡ ਝਾਮਕੇ ਵਿਜ਼ਿਟ ਕਰ ਸਕਦੇ ਜੇ। ਕੋਈ ਵੀਰ ਕੈਰੋਂ ਸ਼ਬਾਜਪੁਰ ਵਾਲੀ ਸਾਈਡ ਤੋਂ ਆ ਰਿਹਾ ਤੇ ਸ਼ਬਾਜਪੁਰ ਤੋਂ ਵੀ ਤੁਸੀਂ ਵਾਂ ਪਿੰਡ ਤੋਂ ਵੀ ਆ ਸਕਦੇ ਜੇ। ਵਾਂ ਪਿੰਡ, ਮਿਆਣੀ ਪਿੰਡ, ਇਸ ਰੂਟ ਥਾਣੀ ਵੀ ਤੁਸੀਂ ਜਿਹੜੀ ਆ ਪਿੰਡ ਝਾਮਕੇ ਵਿਜ਼ਿਟ ਕਰ ਸਕਦੇ ਜੇ। ਪੱਧਰੀ ਪਿੰਡ ਬਿਲਕੁਲ ਲਾਗੇ ਆ ਤੇ ਰਾਮ ਰੌਣੀ ਪਿੰਡ ਵੀ ਥੋੜੀ ਦੂਰੀ ਤੇ ਆ। ਬਾਕੀ ਖਾਸ ਵਿਜ਼ਿਟ ਤੁਸੀਂ ਪਿੰਡ ਝਾਮਕੇ ਕਰਨੀ ਹੈ, ਠੀਕ ਹੈ ਜੀ। ਇਹ ਐਡਰੈਸ ਆ, ਤੁਸੀਂ ਸਾਰੇ ਪਾਸਿਓਂ ਕਿਸੇ ਵੀਰ ਨੇ ਆਉਣਾ ਤੇ ਐਡਰੈਸ ਜਿਹੜਾ ਆਪਾਂ ਤੁਹਾਨੂੰ ਕਨਫਰਮ ਕਰਵਾ ਦਿੱਤਾ। ਤਿੰਨ ਅਪ੍ਰੈਲ ਆ ਦੋਸਤੋ ਤਰੀਕ, ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਆਓ ਲੈਂਦੇ ਹਾਂ ਪੂਰੀ ਵਧੇਰੇ ਡਿਟੇਲ ਵੀਰ ਰਾਣੇ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਰਾਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਰਾਣੇ ਵੀਰ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਠੀਕ।
ਅੱਛਾ ਰਾਣੇ ਵੀਰ, ਇੱਕ ਜਿੱਦਾਂ ਕਿ ਆਪਾਂ ਦੱਸਿਆ ਵੀਰਾਂ ਨੂੰ ਵੀ ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ।
ਹਾਂਜੀ ਹਾਂਜੀ, ਚਾਲੀ ਸਾਲ ਹੋ ਗਏ, ਪਹਿਲਾਂ ਬਾਪੂ ਜੀ ਕਰਦੇ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ, ਹੁਣ ਦਸ ਸਾਲ ਹੋ ਗਏ ਆਪਾਂ ਨੂੰ। ਹਾਂਜੀ
ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਾਂ ਮਤਲਬ ਕਿ ਤੁਰੇ ਆ ਰਹੇ ਹਾਂ ਅੱਜ ਤੱਕ।
ਹਾਂਜੀ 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 ਹਾਂਜੀ
ਠੀਕ ਹੈ ਵੀਰ। ਤੇ ਅੱਛਾ ਰਾਣੇ ਵੀਰ, ਪਸ਼ੂ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਆ ਜਾਂਦਾ, ਜਿਵੇਂ ਮੱਝਾਂ ਹੋ ਗਈਆਂ, ਵਹਿੜਾਂ ਹੋ ਗਈਆਂ।
ਹਾਂਜੀ ਹਾਂ, ਨਹੀਂ ਵਹਿੜਾਂ ਵੀਰ ਬਹੁਤ ਘੱਟ ਲਈਦੀਆਂ ਏ, ਹਾਂ ਮੱਝਾਂ ਦਾ ਜ਼ਿਆਦਾ ਆਪਾਂ ਨੂੰ ਕਰੇ।
ਠੀਕ ਹੈ ਜੀ, ਜ਼ਿਆਦਾ ਮੱਝਾਂ ਦਾ ਹੀ ਆ।
ਹਾਂ, ਸਿਆਲ ਚ ਲੈ ਲਈਦੀ ਗਾਂ ਚੰਗੀ ਹੋਵੇ। ਹਾਂਜੀ
ਠੀਕ ਹੈ ਜੀ, ਠੀਕ ਹੈ। ਅੱਛਾ ਵੀਰ ਰਾਣੇ, ਅੱਜ ਇੱਕ ਇੱਕ ਆਪਾਂ ਜਿਹੜੀ ਬੂਰੀ ਇਹ ਨੀਲੀ ਦੀ ਮੱਝ ਦਿਖਾਉਣੀ ਹੈ ਤੇ ਇੱਕ ਪਰਲੀ ਮੈਂ ਸੂਈ ਹੈ, ਬੂਰੀ ਗੱਭਣ ਆ ਜੀ।
ਹਾਂਜੀ ਹਾਂਜੀ, ਗੱਭਣ ਵੀਰ ਸੱਤ ਕੁ ਦਿਨ ਲੈਂਦੀ ਹੈ ਜੀ।
ਠੀਕ ਹੈ ਜੀ, ਨਹੀਂ, ਠੀਕ ਹੈ ਜੀ।
ਹਾਂਜੀ, ਸੂਣ ਚ। ਹਾਂ
ਲਓ ਵੀ ਦੋਸਤੋ, ਇੱਕ ਸ਼ੁਰੂਆਤ ਜਿਹੜੀ ਆਪਾਂ ਇਸ ਬੂਰੀ ਤੋਂ ਕਰ ਲੈਂਦੇ ਹਾਂ। ਇੱਕ ਵਾਰੀ ਪੂਰਾ ਬਾਡੀ ਸਟਰਕਚਰ ਇਸ ਮੱਝ ਦਾ ਤੁਹਾਨੂੰ ਦਿਖਾ ਦਿੰਦੇ ਆ। ਆਹ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ, ਫੇਸ ਕੁਆਲਿਟੀ ਬਿਲਕੁਲ ਸਟੇਟ ਪੜਾ, ਟੇਢਾ ਕੱਟ ਵੇ ਇਹ, ਠੀਕ ਹੈ ਜੀ, ਡਿੰਗਾ ਕੱਟ ਆ।
ਹਾਂਜੀ,
ਸਟੇਟ ਤੋਂ ਇੱਕ ਪਾਸੇ ਬਿਲਕੁਲ ਹਟ ਜਾਂਦਾ, ਡਿੰਗਾ ਕੱਟ। ਕੋਈ ਮੰਨ ਕੇ ਵੀਰ ਖਰੀਦਦਾਰੀ ਕਰ ਸਕਦਾ। ਚਾਰੇ ਖੁਰ ਤੋਂ ਉੱਤੇ ਆ, ਮਗਰਲੇ ਪੈਰਾਂ ਤੇ ਵੀ ਜਵਾਬ, ਅਗਲੇ ਪੈਰਾਂ ਤੇ ਜਵਾਬ ਆ।
ਪੂਛ।
ਤੇ ਦਿਨ ਹਜੇ ਅੱਠ ਸੱਤ ਕੁ ਹਜੇ ਕੱਢਦੀ ਆ, ਠੀਕ ਹੈ ਜੀ।
ਹਾਂਜੀ, ਸੂਹ ਤੇ ਵੀ ਹੈਗਾ ਨਿਸ਼ਾਨ। ਹਾਂ ਹਾਂ, ਹੈਗਾ ਜੀ।
ਸੂਤ ਨਿਸ਼ਾਨ ਵੀ ਹੈਗਾ। ਸੋ ਹਵਾਨਾ ਲੇਵਾ ਕਰਮ ਵਾਲੀ ਦਾ ਤੁਸੀਂ ਵੇਖੋ, ਠੀਕ ਹੈ ਜੀ, ਬਟਨ ਵਾਲਾ ਲੇਵਾ, ਬਾਕੀ ਢਿੱਲਾਂ ਢੁੱਲਾਂ ਕਾਫੀ ਆ।
ਢਿੱਲਾ ਢੁੱਲਾ ਬਹੁਤ। ਹਾਂਜੀ ਹਾਂ, ਅੱਠ ਕੁ ਦਿਨ ਕਰ।
ਤੇ ਉਮੀਦ ਕਰਦੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ, ਠੀਕ ਆ।
ਹਾਂਜੀ।
ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਤੇ ਵੀਰ ਰਾਣੇ ਇੱਕ ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਵੀਰ ਜੀ ਤੀਜਾ ਸੂੰਦੀ ਸਹੀ।
ਅੱਛਾ ਜੀ,
ਹਾਂ, ਕਹਿਣ ਨੂੰ ਭਾਵੇਂ ਦੂਜਾ ਕਹੀਏ ਕਿ ਘਰ ਵਾਲੇ ਤਾਂ ਦੂਜਾ ਹੀ ਜਾਂਦੇ, ਪਰ ਤੁਸੀਂ ਤੀਜਾ ਕਰਕੇ ਜਿੰਨੇ ਮੇਰੇ ਵੀਰ ਨੇ ਲੈਣੀ ਖਰੀਦਣੀ ਤੀਜਾ ਕਰਕੇ ਲੈ ਸਕਦੇ।
ਤੀਜਾ ਸੂਆ ਮੰਨ ਕੇ ਸੌਦਾ ਕਰ ਲੇ ਕੋਈ।
ਹਾਂਜੀ ਹਾਂਜੀ, ਹੈ ਤਾਂ ਝੋਟੀ ਆ।
ਲਓ ਜੀ, ਠੀਕ ਹੈ ਜੀ। ਲਓ ਵੀ ਤੀਜਾ ਸੂਆ ਕੋਈ ਮੰਨ ਕੇ ਵੀਰ ਸੌਦਾ ਕਰ ਸਕਦਾ, ਠੀਕ ਹੈ ਜੀ, ਵੀਰ ਦੇ ਕਹਿਣ ਦੇ ਮੁਤਾਬਕ ਵੀ, ਠੀਕ ਹੈ ਜੀ। ਬਾਕੀ ਆ ਤੁਸੀਂ ਬੈਕ ਸਾਈਡ ਤੋਂ ਵੇਖੋ, ਦਸ ਅਪ੍ਰੈਲ ਦੇ ਜੀ ਆਹ ਕੋਈ ਅੱਠ ਸੱਤ ਅੱਠ ਨੌ ਦਿਨਾਂ 'ਚ ਕੱਢਦੀ ਆ।
ਇਹ ਦਸ ਗਿਆਰਾਂ ਤਰੀਕ ਦੇ ਲਾਗੇ ਬੰਨੇ ਸੂਗੀ ਮੈਂ। ਹਾਂਜੀ ਹਾਂ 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 ਹਾਂਜੀ, ਅੱਠ ਨੌ ਦਿਨ ਕੱਢਦੀ ਹੈ।
ਲਓ ਜੀ,
ਤਿੱਪਣ ਤੁੱਪਣ ਬਹੁਤ ਚੰਗੀ ਹੈ।
ਠੀਕ ਹੈ ਜੀ।
ਆਹ ਭਲ ਭੂਲ ਕਰ ਜਾਂਦੀ ਕਦੀ ਇੱਧਰ ਕਦੀ ਉੱਧਰ।
ਹੂੰ ਹੂੰ ਹੂੰ
ਹਾਂ, ਬਾਕੀ ਬਾਡਾ ਬੁੱਢਾ ਬਹੁਤ ਤਗੜਾ।
ਅੱਛਾ ਰਾਣੇ ਵੀਰ, ਇੱਕ ਚਲੋ ਤੇਪਣ ਦੀ ਤੁਸੀਂ ਦੱਸਿਆ ਵੀ ਪੂਰੀ ਆਪਣੀ ਤਸੱਲੀ ਆ ਚੌਂ ਥਣਾਂ ਦੀ, ਬਾਕੀ ਭਾਰ ਪਿੱਛੇ ਦੀ ਦੂਜਾ ਤੀਜਾ ਕੁਛ ਵੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਗਰੰਟੀ ਫੁੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਭਾਰ ਪੂਰ ਦੀ ਗਰੰਟੀ ਹੈ, ਥਣਾਂ ਦੀ ਤੇ ਭਾਰ ਦੀ।
ਲਿਆਓ ਵੀਰ ਖੋਲ ਕੇ ਦਿਖਾ ਦਈਏ, ਠੀਕ ਹੈ ਜੀ। ਸੋ ਪੁੱਠੇ ਪਾਠੇ ਦੀ ਪੂਰੀ ਚੌੜੀ ਆ ਦੋਸਤੋ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਜਾਂ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਜਿੱਦਾਂ ਇੱਕ ਨਾਰਮਲ ਆਪਾਂ ਮਧਰੀ ਡੌਲੀ ਵਾਲੇ ਜਾਂ ਮਧਰੀ ਗੋਡੀ ਵਾਲੇ ਪਸ਼ੂ ਦੇਖਦੇ ਆ ਨੀਲੀ ਰਾਵੀ ਦੇ ਵਿੱਚ।
ਨੀਲੀ ਚ ਵੀਰ ਜੀ, ਨੀਲੀ ਕਰਕੇ ਨਾ ਮਧਰੀ ਗੋਡੀ ਚ ਹੀ ਆਉਣੀ,
ਹਾਂ ਹਾਂਜੀ ਹਾਂਜੀ। ਸੋ ਬਾਕੀ ਪੁੱਠੇ ਪਾਠੇ ਦੀ ਬਿਲਕੁਲ ਚੌੜੀ ਆ, ਚੌੜੇ ਪੁੱਠੇ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਠੀਕ ਆ।
ਪੂਰੀ ਚੌੜੀ।
ਉਹ ਰੰਗ ਢੰਗ ਤੇ ਡਿਜ਼ਾਈਨ ਜਿਹਨੂੰ ਆਪਾਂ ਕਹਿ ਲਈਏ ਨਾ ਪੰਜਾਬੀ 'ਚ ਪੂਰਾ ਵਧੀਆ ਹੈਗਾ ਮੱਝ ਦਾ, ਠੀਕ ਆ ਜੀ। ਬਹੁਤੇ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ ਬੂਰੀਆਂ ਮੱਝਾਂ, ਚਾਹੇ ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀਆਂ ਬੂਰੀਆਂ ਨੀਲੀ ਰਾਵੀ ਦੀਆਂ ਮੱਝਾਂ ਖਰੀਦਣਾ।
ਇੱਧਰ ਵੇਖੋ ਮੈਂ
ਤੇ ਇਹ ਮੱਝ ਆ ਦੋਸਤੋ ਅੱਠ ਸੱਤ ਕੁ ਦਿਨ ਕੋਈ ਮੰਨ ਕੇ ਆਈਡੀਆ ਤੁਸੀਂ ਸੌਦਾ ਕਰ ਸਕਦੇ ਜੀ।
ਬੇਲ ਬੂਲ ਦੀ ਪੂਰੀ ਲੰਮੀ ਹੈ।
ਹਾਂ ਆਹ ਦੇਖੋ ਜੀ। ਸੋ ਜਿਹੜਾ ਦੋਸਤੋ ਕਿਸੇ ਵੀਰ ਇਸ ਮੱਝ ਤੇ, ਠੀਕ ਆ ਜੀ, ਇਸ ਮੱਝ ਤੇ ਆ ਰਿਹਾ, ਠੀਕ ਹੈ ਜੀ, ਇਹਨੂੰ ਖਰੀਦਣ ਆ ਰਿਹਾ, ਕੋਈ ਵੀਰ ਆਪਦੀ ਬੇਧੜਕ ਤਸੱਲੀ ਕਰ ਸਕਦਾ, ਘਰੇ ਤਿੱਪ ਕੇ ਤਸੱਲੀ ਕਰ ਸਕਦੇ ਜੇ, ਚੌਂ ਥਣਾਂ ਦੀ ਵਰਾ ਕੇ ਵੇਖ ਸਕਦੇ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਅੱਛਾ ਰਾਣੇ ਵੀਰੇ ਦਾ ਮੁੱਲ ਕੀ ਕਰਦੇ ਆ, ਕੀ ਲੈਣ ਦੇਣ ਰਹੂਗਾ?
ਇਹਦਾ ਜੀ ਇੱਕ ਵੀਹ ਕਰਦੇ ਆ ਜੀ ਮੁੱਲ।
ਠੀਕ ਹੈ ਜੀ,
ਹਾਂਜੀ, ਬਾਕੀ ਆਪਾਂ ਮੌਕੇ ਤੇ ਹੋ ਜੂਗੀ, ਇੱਕ ਪੰਦਰਾਂ ਹੀ ਦੇ ਦਾਂਗੇ।
ਠੀਕ, ਇੱਕ ਪੰਦਰਾਂ ਦੀ ਹਾਂ ਨਾਲ ਹੀ ਗੱਲਬਾਤ ਹੀ ਆ,
ਹਾਂਜੀ ਹਾਂਜੀ, ਵਿੱਚੋਂ ਛੋੜ ਛੱਪ, ਹਾਂਜੀ ਛੋੜ ਛੱਪਾ ਕਰ ਦਾਂਗੇ।
ਥੋੜਾ ਪਤਾ ਵਿੱਚ ਹੋ ਜਾਊਗਾ ਹੈ।
ਹਾਂਜੀ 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 ਹਾਂਜੀ, ਹਜ਼ਾਰ ਕੁ ਰੁਪਈਆ ਛੱਡ ਦਿਓ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਇੱਕ ਹਜ਼ਾਰ ਰੁਪਈਆ ਹੋਰ ਛੱਡ ਦਾਂਗੇ, ਇੱਕ ਲੱਖ ਵੀਹ ਹਜ਼ਾਰ ਡਿਮਾਂਡ ਕੀਤੀ ਆ।
ਹੋਰ ਹਾਂਜੀ,
ਬਾਕੀ ਪੂਰੀ ਵਧੀਆ ਚੰਗੀ ਮੱਝ ਆ, ਠੀਕ ਆ ਜੀ, ਦੁੱਧ ਵਾਲੀ ਮੱਝ ਆ। ਬਾਕੀ ਅੱਗੇ ਚੰਗੀ ਸੇਵਾ ਕਰਕੇ ਦੁੱਧ ਜਿੰਨਾ ਵੀ ਤੁਸੀਂ ਵਧੇਰੇ ਲੈਣਾ ਚਾਹੁੰਦੇ ਲੈ ਸਕਦੇ ਜੀ, ਜਿੰਨਾ ਕੁ ਪਸ਼ੂ ਦੇ ਵਿੱਚ, ਠੀਕ ਆ ਜੀ, ਕਰਤੂਤ ਆ ਉਨੀ ਪਸ਼ੂ ਦੁੱਧ ਕੱਢ ਦਊਗਾ।
ਹਾਂ ਚੰਗੀ ਬਣੂਗੀ ਵੀਰ। ਹਾਂਜੀ,
ਅੱਗੇ ਚੰਗਾ ਸੇਵਾ ਕਰਨ ਵਾਲਾ ਵੀਰ ਮਿਲ ਜੇ ਇਹਨੂੰ ਬਸ।
ਢਿੱਲਾਂ ਢੁੱਲਾਂ ਬੜੀਆਂ ਪਈਆਂ ਇਹ।
ਹਾਂ ਠੀਕ ਹੈ ਜੀ। ਅੱਛਾ ਵੀਰ ਰਾਣੇ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਆ ਗਈ ਹੈ ਝੋਟੀ, ਇਹ ਮੱਝ ਆ ਗਈ।
ਹਾਂਜੀ ਹਾਂਜੀ, ਇਹ ਵੀ ਵੀਰ ਦੂਜਾ ਕਹਿ ਕੇ ਦਿੱਤੀ ਸੀ ਆਪਾਂ ਨੂੰ, ਕੋਈ ਤੀਜਾ ਵੀ ਮੰਨ ਸਕਦਾ ਵੀਰ।
ਹਾਂਜੀ
ਹਾਂ, ਹੈ ਝੋਟੀਆਂ 'ਚ ਹੀ ਆਉਂਦੀ ਹੈ।
ਠੀਕ ਹੈ ਜੀ। ਹੂੰ ਲਓ ਜੀ, ਦੂਜਾ ਸੂਆ ਵੀਰ ਕੋਈ ਮੰਨ ਸਕਦਾ, ਚਾਹੇ ਤੀਜਾ, ਠੀਕ ਹੈ ਜੀ, ਦੂਜਾ ਵੀ ਹੋ ਸਕਦੀ ਹੈ, ਤੀਜਾ ਵੀ ਹੋ ਸਕਦੀ ਹੈ, ਠੀਕ ਹੈ ਜੀ।
ਹਾਂਜੀ, ਹਾਂ, ਦੂਜਾ ਮੰਨ ਲੈ, ਤੀਜਾ ਮੰਨ ਲੈ ਵੀਰ। ਹਾਂ, ਤੀਜਾ ਵੀ ਹੋ ਸਕਦੀ। ਹਾਂਜੀ
ਬਾਕੀ ਚਿਹਰੇ ਮੋਹਰੇ ਤੋਂ ਸਾਰੇ ਵੀਰਾਂ ਨੇ ਅੰਦਾਜ਼ਾ ਲਾ ਲੈਣਾ।
ਹਾਂਜੀ।
ਬਾਕੀ ਸਿੰਗਾ ਸੁੰਗਾ ਦੀ ਵੀ ਚੰਗੀ ਆ, ਬਾਡੀ ਬੂਡੀ ਦੇ ਨਾਲ ਪੂਰੇ, ਠੀਕ ਹੈ ਜੀ, ਬਣਤਰ ਦੇ ਨਾਲ ਜਿਹੜਾ ਸਿੰਘ ਸੁੰਗ ਫੱਬਦਾ ਤੇ ਅੱਗੇ ਰੱਖਦੀ ਲੇਵਾ,
ਇਹ ਥੋੜਾ ਜਿਹਾ ਲੇਵਾ ਅਗਲੇ ਸਾਈਡ ਤੋਂ ਥੋੜੀ ਵਧੇਰੇ ਰੱਖਦੀ ਹੈ। ਹਾਂ ਹਾਂ, ਲੇਵਾ ਅੱਗੇ ਰੱਖਦੀ ਆ। ਇਹਨੂੰ ਸੱਤ ਦਿਨ ਹੋ ਗਏ ਵੀਰ ਸੂਈ ਸਹੀ।
ਠੀਕ ਹੈ ਜੀ, ਠੀਕ ਹੈ ਜੀ। ਹਫਤੇ ਦੀ ਸੂਈ ਹੈ। ਅੱਛਾ, ਦੁੱਧ ਹੁਣ ਬੌਲੇ ਤੋਂ ਬਾਹਰ ਦੁੱਧ ਤੇ ਆ ਗਈ ਹੈ, ਕਿੰਨਾ ਕੁ ਹੋਊਗਾ ਜੀ?
ਹਾਂਜੀ ਹਾਂ, ਦੁੱਧ ਹਾਂ ਦਸ ਲੀਟਰ ਹੈ ਵੀਰ ਇਹਦੇ ਥੱਲੇ।
ਦਸ ਲੀਟਰ
ਹਾਂਜੀ, ਇਹ ਆ ਸਵੇਰ ਥੋੜੀ ਜਿਹੀ ਚਵਾਈ ਆਪਾਂ ਸਾਢੇ ਕੁ ਤਿੰਨ ਚਾਰ ਵਜੇ ਦੀ ਅੱਜ ਕੀਤੀ ਇਹਦੀ ਵੀਡੀਓ ਬਣਾਉਣ ਕਰਕੇ।
ਆ। ਅੱਛਾ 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 ਜੀ, ਥੋੜੀ
ਹਾਂਜੀ, ਵੈਸੇ ਆਪਾਂ ਚਵਾਈ ਛੇ ਤੋਂ ਛੇ ਹੀ ਕਰਦੇ ਹਾਂ।
ਅੱਛਾ ਅੱਛਾ ਥੋੜੀ ਵੇਲੇ ਨਾਲ ਚਵਾਈ ਕੀਤੀ ਫਿਰ ਹੈ।
ਹਾਂਜੀ, ਵੀਡੀਓ ਬਣਾਉਣ ਕਰਕੇ। ਹਾਂਜੀ ਹਾਂ, ਚਾਰ ਕੁ ਵਜੇ ਦੀ ਚਵਾਈ ਹੋਊਗੀ।
ਠੀਕ ਹੈ ਜੀ, ਹਾਂਜੀ ਲਿਆਓ।
ਦਿਖਾਈਏ ਖੋਲ ਕੇ।
ਨੌ ਕਿਲੋ ਦੁੱਧ ਆ ਜੀ ਹੁਣ ਥੱਲੇ, ਦਸ ਲੀਟਰ।
ਹਾਂ, ਦਸ ਲੀਟਰ ਹੈ ਜੀ ਵੀਰੇ, ਨੌ ਕਰਕੇ ਮੰਨ ਲੈ, ਪਰ ਹੈ ਦਸ ਹੀ ਦੁੱਧ ਦਾ ਇਹ।
ਠੀਕ ਹੈ ਜੀ। ਲਓ ਦੋਸਤੋ ਦਸ ਲੀਟਰ ਹੋਊਗਾ, ਪਰ ਚਲੋ ਨੌ ਮੰਨ ਕੇ ਵੀ ਕੋਈ ਸੌਦਾ ਕਰ ਲੇ, ਕੋਈ ਪਾਈਆ ਅੱਧ ਕਿਲੋ ਵੱਧ ਨਿਕਲੇ ਘਰੇ ਜਾ ਕੇ।
ਹਾਂ ਹਾਂ, ਇਹ ਤਾਂ ਵੀਰ ਨਾ ਮੈਲਾ ਮੂਲਾ ਮਾਰ ਕੇ ਮੈਂ ਥੋੜਾ ਗਿਆਰਾਂ ਬਾਰਾਂ ਦੇ ਜਾਏਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਥੋੜੀ ਧੱਕ ਜਿਹੜੀ ਆ ਦੋਸਤੋ, ਪਹਿਲਾਂ ਵੀ ਵੀਰ ਨੇ ਦੱਸਿਆ ਵੀ ਥੋੜੀ ਧੱਕ ਜਿਹੜੀ ਆ ਗਾਂਹ ਨੂੰ ਆ, ਠੀਕ ਆ। ਬਾਕੀ ਹੈ ਲੇਵਾ ਜਿੰਨਾ ਵੀ ਆ ਚੌਰਸ ਆ ਤੇ ਪਲੀ ਗੋਲੀ ਪੂਰੀ ਆ, ਵੇਖੋ ਪੂਰੀ ਹੈ ਗੋਲ ਆ, ਠੀਕ ਹੈ ਜੀ।
ਪਲੀ ਪੁਲੀ ਚੰਗੀ। ਹਾਂਜੀ
ਥੋੜਾ ਜਿਹਾ ਰਾਣੀ ਵੀਰ ਇੱਕ ਵਾਰੀ ਹੋਰ ਐਨ ਲੰਬਾ ਤੋਰ ਦਈਏ ਬੂਹੇ ਗੇਟ ਵੱਲ ਨੂੰ। ਹਾਂਜੀ ਤੋਰ ਦਈਏ ਜੀ। ਸੋ ਨੌ ਦਸ ਦਸ ਲੀਟਰ ਤੇ ਜਿਹੜੀ ਦੋਸਤੋ ਇਹ ਚੱਲਣ ਡਈ ਆ, ਅੱਠਾਂ ਸੱਤਾਂ ਕੁ ਦਿਨਾਂ ਦੀ ਹਫ਼ਤੇ ਕੁ ਦੀ ਸੂਈ ਆ ਤੇ ਮਗਰ ਕੱਟਾ ਹੀ ਆ ਨਾ ਜੀ।
ਹਾਂ, ਬੱਚਾ ਦਿਖਾ ਦਿਓ। ਹਾਂਜੀ ਹਾਂਜੀ, ਕੱਟਾ ਹੀ।
ਠੀਕ ਹੈ ਜੀ। ਸੋ ਮਗਰ ਕੱਟਾ, ਇੱਕ ਵਾਰੀ ਬੱਚਾ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਹਾਂ, ਦੋ ਦੰਦ ਹੀ ਬੱਚਾ ਹੈ।
ਲਓ ਜੀ, ਠੀਕ ਆ ਜੀ। ਬਿਲਕੁਲ ਬੂਟਾਂ ਦੇ ਵਿੱਚੋਂ ਹਜੇ ਬਾਹਰ ਜਿਹੜੇ ਦੋਸਤੋ ਦੋ ਦੰਦ ਨਿਕਲੇ ਆ, ਠੀਕ ਆ। ਇੱਕ ਹਫਤਾ ਹੋ ਗਿਆ ਸਮਾਂ, ਬਾਕੀ ਹਫਤੇ ਦਾ ਬੱਚਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ।
ਬੱਚਾ ਲਾ ਕੇ ਧਾਰਾ ਮਾਰ ਗਈ ਵੀਰ ਮਾੜਾ ਜੀ।
ਆ ਜ਼ਰੂਰ ਜੀ, ਜ਼ਰੂਰ, ਹਾਂ ਜ਼ਰੂਰ, ਬਿਲਕੁਲ ਜੀ ਬਿਲਕੁਲ।
ਹਾਂਜੀ, ਦੂਰੋਂ ਆਉਣਾ ਹੁੰਦਾ ਕਿਸੇ ਵੀਰ ਨੇ ਤੇ।
ਸੋ ਵੀਰਾਂ ਦਾ ਵੀ ਜਿਹੜਾ ਦੋਸਤੋ ਇੱਕ ਵਾਰੀ ਧਾਰਾ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ ਚੌਂ ਥਣਾਂ ਦੀ।
ਹਾਂਜੀ,
ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਉਹਨਾਂ ਲਈ ਇਹ ਖਾਸ ਤੌਰ ਤੇ, ਬਾਕੀ ਜਿਹੜਾ ਵੀਰ ਕੋਈ ਸਾਈ ਬਿਆਨਾ ਕਰਕੇ ਘਰੇ ਆਉਣਾ ਚਾਹੁੰਦਾ ਉਹ ਆਪਦੇ ਹੱਥੀਂ ਤੁਸੀਂ ਅੱਖੀਂ ਵੇਖ ਕੇ ਹੱਥੀਂ ਚੋ ਕੇ ਤਸੱਲੀ ਕਰ ਸਕਦੇ ਜੀ। ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਉਹਦੇ ਲਈ ਆ ਤਕਰੀਬਨ ਇੱਕ ਵਾਰੀ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਦੇ
ਤੋਂ ਡਰੀ ਜਾਂਦੀ ਆ ਮੈਂ। ਵਿਖਾ ਦਿਓ ਜੀ ਪਸਮ ਪੀ
ਹਾਂ।
ਥਣ ਬਹੁਤ ਚੰਗਾ ਕਰਦੀ ਪਸਮ। ਆਹ ਡਰਦੀ।
ਥੋੜਾ ਮੈਂ ਦੂਰ ਹੋਣਾ ਖੜ ਕੋਈ ਗੱਲ ਆ ਲੈ।
ਹਾਂਜੀ, ਕੋਈ ਧਾਰਾ ਮਾਰ ਕੇ ਫਿਰ ਆ ਕੇ ਦਿਖਾ ਦਿੰਦਾ।
ਠੀਕ ਹੈ।
ਯਾਰ ਭੂਰ ਮਾਰਦਾ ਪਰਲਾ ਥਣ।
ਹਾਂਜੀ, ਹੈਗਾ ਜੀ ਮਾੜਾ ਜਿਹਾ ਵੀ।
ਅੱਛਾ ਅੱਛਾ,
ਹਾਂ, ਉੱਦਾਂ ਮਾਰ ਕੇ।
ਹਾਂ ਹਾਂ, ਇਕੱਲੇ ਇਕੱਲੇ ਥਣ ਦੀ ਮਾਰ ਦਿਓ ਜੀ, ਸਾਰੇ ਥਣਾਂ ਦੇ ਵਿੱਚੋਂ ਨਾ ਇਕੱਲੇ ਇਕੱਲੇ ਬਾਲਟੀ ਹੀ ਮਾਰ ਦਿਓ ਜੀ।
ਹਾਂਜੀ,
ਹਾਂ,
ਐ ਥਾਂ ਚ ਵੀਰ ਜੀ ਮਾੜਾ ਜਿਹਾ ਛਟਾ ਹੈਗਾ।
ਮਾੜਾ ਜਿਹਾ ਛੱਟਾ ਹੈਗਾ ਹਨਾ।
ਹਾਂ, ਮਾੜਾ ਜਿਹਾ, ਕੋਈ ਜ਼ਿਆਦਾ ਨਹੀਂ।
ਹਾਂ ਹਾਂਜੀ ਹਾਂਜੀ,
ਹਾਂਜੀ, ਬਾਕੀ ਆਹ ਗੋਲ ਧਾਰ ਹੈ ਜੀ।
ਹਾਂ ਠੀਕ ਹੈ ਜੀ। ਸੋ ਮਗਰਲੇ ਇੱਕ ਉਲਟ ਬਹਿਣੀ ਵਾਲੇ ਦੇ ਵਿੱਚ ਥੋੜਾ ਜਿਹਾ ਭੂਰ ਮਾੜਾ ਫੁਹਾਰਾ ਜਿਹਾ ਹੈਗਾ,
ਹਾਂ ਹਾਂਜੀ, ਥੋੜਾ ਜਿਹਾ ਹੈਗਾ ਜੀ, ਆਹ ਸਾਫ ਬਿਲਕੁਲ।
ਬਾਕੀ ਚੋਣ ਪੋਲੀ ਹੈ।
ਹਾਂਜੀ, ਪੋਲੀ ਵੀ
ਬਸ ਠੀਕ ਹੈ ਜੀ।
ਇੰਨਾ ਹੈਗਾ ਜੀ।
ਆ ਠੀਕ ਹੈ ਜੀ, ਆ ਬਸ ਬਸ, ਹਾਂ ਠੀਕ ਹੈ,
ਵਿਖਾ ਦੋ ਲੱਖ ਤੋੜ ਕੇ ਵਿਖਾ ਗਈ ਮੜੀ
ਬਿਲਕੁਲ ਜੀ ਬਿਲਕੁਲ। ਆ ਤੋੜ ਕੇ ਇੱਕ ਵਾਰੀ ਫਿਰ ਦਿਖਾ ਦਿਓ। ਲਓ ਦੋਸਤੋ, ਕੁਝ ਧਾਰਾਂ ਮਾਰ ਕੇ ਜਿਹੜੀ ਆਪਾਂ ਤਸੱਲੀ ਕਰਵਾਤੀ ਹੈ, ਠੀਕ ਆ। ਸੋ ਚੋਣ ਚਾਣ ਪੋਲੀ ਆ, ਬਾਕੀ ਫਿਰ ਵੀ ਕੋਈ ਵੀਰ ਖਰੀਦਦਾਰੀ ਕਰਨ ਆਉਂਦਾ ਇਸ ਝੋਟੀ ਨੂੰ, ਇਸ ਮੱਝ ਨੂੰ, ਠੀਕ ਆ ਜੀ, ਆਪਦੀ ਹੱਥੀਂ ਚੋ ਕੇ ਤੁਸੀਂ ਵੀ ਤਸੱਲੀ ਕਰ ਸਕਦੇ ਜੇ।
ਆਪ ਚੋ ਕੇ। ਹਾਂਜੀ, ਐ
ਬਾਕੀ ਜਿੰਨੀ ਆ ਸੰਭੀ ਸੁੰਭੀ ਚੰਗੀ ਆ, ਠੀਕ ਆ ਜੀ, ਹੈ ਬਿਲਕੁਲ ਗੋਲ ਆ, ਪੂਰੀ ਗੁਲਾਈ ਦੇ ਵਿੱਚ ਆ, ਵੇਲ ਬੂਲ ਦੀ ਵੀ ਚੰਗੀ ਆ, ਲੰਬੀ ਪੂਰੀ ਆ।
ਹੁਣ ਵਿਖਾ ਦੋ ਲੈ,
ਆ ਲਓ।
ਐਵੇਂ ਡਰੀ ਜਾਂਦੀ।
ਅੱਛਾ, ਤੇ ਰਾਣੇ ਵੀਰੇ ਦਾ ਫਿਰ ਕੀ ਮੁੱਲ ਕਰਦੇ ਆ, ਕੀ ਡਿਮਾਂਡ ਰਹੂਗੀ?
ਇਹਦਾ ਵੀਰ ਜੀ ਨੱਬੇ ਹਜ਼ਾਰ ਰੁਪਏ ਜੀ।
ਨੱਬੇ, ਠੀਕ, ਸਤਾਸੀ, ਪਚਾਸੀ ਜੀ।
ਹਾਂਜੀ, ਤਿੰਨ ਹਜ਼ਾਰ ਰੁਪਏ ਛੋੜ ਕਰ ਦਾਂਗੇ। ਹਾਂਜੀ, ਪਚਾਸੀ ਦੇ ਦਾਂਗੇ। ਹਾਂਜੀ, ਫਿਕਸ ਜਿਹਾ ਰੇਟ ਹੀ ਜੀ ਇਹਦਾ।
ਲਓ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਪਚਾਸੀ ਹਜ਼ਾਰ ਵਿੱਚੋਂ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਵੀ ਪਚਾਸੀ ਹਜ਼ਾਰ ਦੀ ਦੇਲ ਹੈ ਵੀਰਾਂ ਦਾ ਵੀ ਕਰਾਂਗੇ, ਠੀਕ ਹੈ।
ਹਾਂ, ਬਿਲਕੁਲ ਫਿਕਸ ਜੀ।
ਨੱਬੇ ਹਜ਼ਾਰ ਡਿਮਾਂਡ ਕੀਤੀ ਸੀਗੀ ਤੇ ਵਿੱਚੋਂ ਸਾਰੀਆਂ ਛੋਟਾਂ ਛੂਟਾਂ ਕਰਕੇ ਪਚਾਸੀ ਹਜ਼ਾਰ ਦੀ ਇਹ ਜਿਹੜੀ ਤੁਹਾਨੂੰ ਦਿੱਤੀ ਜਾਊਗੀ, ਠੀਕ ਆ।
ਹਾਂਜੀ,
ਬਾਕੀ ਝੋਟੀ ਚੰਗੀ ਆ, ਸਭੀ ਸੁਭੀ ਚੰਗੀ ਆ, ਸੋ ਚੋਣ ਚਾਣ ਚੰਗੀ ਆ, ਬਾਕੀ ਤੁਸੀਂ ਕੋਈ ਆਪਣੀ ਆਣ ਕੇ ਤਸੱਲੀ ਕਰ ਸਕਦਾ।
ਪਸਮਾ ਬਹੁਤ ਚੰਗਾ ਵੀ।
ਮਗਰ ਕੱਟਾ ਇੱਕ ਵਾਰੀ ਤੁਸੀਂ ਫਿਰ ਵੇਖ ਸਕਦੇ ਜੀ, ਠੀਕ ਆ। ਅੱਛਾ ਰਾਣੀ ਵੀਰ, ਇੱਕ ਆਪਣੇ ਕੋਲ ਲਾਸਟ ਵਿੱਚ ਜ਼ਿਕਰ ਕੀਤਾ ਸੀ ਕਾਲੀ ਚੰਬੀ ਹੈ ਜੀ, ਠੀਕ ਹੈ।
ਹਾਂਜੀ, ਘੋੜੀ ਹੈ ਜੀ, ਕਾਲੀ ਚੰਬੀ। ਹਾਂਜੀ, ਪੰਜ ਕਲਿਆਣੀ ਚ ਆ ਜਾ।
ਇੱਕ ਕਾਲੀ ਚੰਬੀ ਝੋੜੀ ਘੋੜੀ ਜਿਹੜੀ ਹੈ ਦੋਸਤੋ ਵੀਰ ਉਹਨਾਂ ਦੇ ਕੋਲ, ਇਹ ਵੀ ਸੇਲ ਦੇ ਲਈ ਅਵੇਲੇਬਲ ਆ।
ਇਧਰ ਆ,
ਤੇ ਬਾਕੀ ਪੂਰੀ ਆਪਾਂ ਡਿਟੇਲ ਵੀਰ ਤੋਂ ਲੈ ਲੈਂਦੇ ਆ, ਪੂਰੀ ਇਨਫੋਰਮੇਸ਼ਨ ਲੈ ਲੈਂਦੇ ਆ, ਕਿਉਂਕਿ ਕਾਫੀ ਚਾਹਵਾਨ ਵੀਰ ਆ, ਘੋੜੀ ਖਰੀਦਣ ਦੇ ਵੀ ਕਾਫੀ ਵੀਰ ਚਾਹਵਾਨ ਆ, ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ।
ਇਧਰ ਕਰ ਦਿੰਦੇ। ਚੱਲ ਇਧਰ ਚੱਲ ਚੱਲ ਪਿੱਛੇ।
ਕਾਲੀ ਚੰਬੀ, ਠੀਕ ਹੈ ਜੀ। ਆਹ ਦੇਖੋ, ਅੱਛਾ ਰਾਣੇ ਵੀਰ, ਪ- ਕ- ਪੰਜ ਕਲਿਆਣੀ ਆ ਗਈ ਹੈ।
ਹਾਂਜੀ, ਪੰਜ ਕਲਿਆਣੀ।
ਠੀਕ ਹੈ ਜੀ।
ਇਹ ਤਿੰਨ ਸੂਏ ਸੂਈ ਵੀਰ ਪਹਿਲਾਂ, ਦੋ ਬੱਚੇ ਨੇ ਨੁਗਰੇ ਦਿੱਤੇ ਆ ਤੇ ਐਰਕੀ ਨੇ ਬੱਚਾ ਨੀਲਾ ਚੰਬਾ ਦਿੱਤਾ ਸੀ, ਵਿਛੇਰਾ ਇਹ।
ਅੱਛਾ ਆ ਅੱਛਾ, ਨੁ- ਨੁਕਰੇ ਬੱਚੇ ਵਧੀਆ ਸਪੋਰਟਲੈਸ।
ਹਾਂ ਬਿਲਕੁਲ, ਹਾਂ ਬਿਲਕੁਲ ਸਪੋਰਟਲੈਸ। ਇਹ ਵੀਰ ਜੀ ਜਿਹੜੀ ਚੰਬੀ ਜਾਂ ਪੰਜ ਕਲਿਆਣੀ ਸਪੋਰਟਲੈਸ ਹੀ ਦਿੰਦੀ ਬੱਚਾ, ਜੇ ਨੁਗਰਾ ਦੇ ਦੇ ਤੇ ਧੋ ਕੇ ਦਿੰਦੀ ਬੱਚਾ ਸਾਫ।
ਹਾਂ ਠੀਕ। ਹੁ- ਹੁਣ ਇਹ ਫਿਰ ਕ- ਕਿੰਨਵੇਂ ਕਿੰਨੇ ਮਹੀਨੇ ਦੀ ਗੱਭ ਆ?
ਇਹ ਛਿਆਂ ਦੀ ਪੂਰਿਆਂ ਦੀ ਗੱਭਣ ਹੋ ਗਈ ਹੈ ਵੀਰੇ।
ਅੱਛਾ ਜੀ।
ਹਾਂ, ਪੰਜ ਮਹੀਨੇ ਰਹਿ ਗਏ ਤੇ ਸੂਣ ਚ।
ਤੇ ਕਿੰਨਵਾਂ ਸੂਆ ਸੁੰਦੀ ਹੋਣ ਅੱਗੇ?
ਇਹ ਚੌਥਾ ਸੂਆ ਸੂੰਦੀ।
ਚੌਥਾ। ਬਲਕਿ ਪਹਿਲਾਂ ਤੁਸੀਂ ਆ ਹੈਦਰ ਤੋਂ।
ਹਾਂ, ਇਹ ਹੈਦਰ ਤੋਂ ਗੱਭਣ ਆ। ਹਾਂਜੀ, ਤਰਨਤਾਰਨ ਵੀਰ ਤੋਂ।
ਠੀਕ ਹੈ ਜੀ, ਹੈਦਰ ਤੋਂ।
ਹਾਂ, ਚੰਗਾ ਘੋੜੇ ਦਾ ਨਾਂ ਚੰਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸੋਹਣੇ ਬੱਚੇ ਪਾਉਂਦਾ ਏ।
ਅੱਛਾ, ਆਹ ਜਿਹੜਾ ਹੈਦਰ ਹੈ ਵੀਰ ਰਾਣੇ, ਉਹ ਕਿਹੜੀ ਲਾਈਨ ਦੇ ਵਿੱਚੋਂ?
ਇਹ ਸੋਨਾਲੀਕਾ ਦੀ ਲਾਈਨ ਚ ਆਉਂਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਸਵਰਾਜ ਦਾ ਬੱਚਾ ਹੈ। ਹਾਂਜੀ, ਇਹ ਕਾਲੀ ਚੰਬੀ ਪੰਜ ਕਲਿਆਣੀ ਹਾਂਜੀ, ਛੇਆਂ ਮਹੀਨੇ ਦੀ ਗੱਭਣ ਹੈ।
ਇਹ ਇਹ ਕਾਲੀ ਚੰਬੀ ਆ ਆਪਣੇ ਕੋਲ। ਠੀਕ ਹੈ ਜੀ, ਠੀਕ ਹੈ। ਉਮਰ ਇਹਦੀ ਉਮਰ ਕਿੰਨੀ ਕੁ ਹੋ ਗਈ ਆ?
ਸਵਾਰੀ ਉਮਰ ਵੀ ਅੱਠ ਸਾਲ ਹੈਗੀ।
ਅੱਠ ਕੁ ਸਾਲ।
ਹਾਂ, ਤੇ ਅੱਠ ਸਾਢੇ ਅੱਠ ਸਾਲ। ਤੇ ਇਹ ਸਵਾਰੀ ਸੂਰੀ ਦੀ ਚੰਗੀ ਪਾਸ ਆ।
ਹਾਂ
ਹਾਂ, ਜਿਹੜਾ ਮਰਜੀ ਸਵਾਰੀ ਕਰਾਉਂਦੀ ਵਧੀਆ।
ਠੀਕ ਹੈ ਜੀ।
ਹਾਂ, ਪੋ ਛਿੱਟੇ ਦੀ ਤੇ ਭੌਰੀ ਜਿਹੜੀਆਂ ਬਿਲਕੁਲ ਸਹੀ ਇਹਦੇ।
ਭੌਰੀਆਂ ਭੂਰੀਆਂ ਰਾਤ ਆ ਵੀ ਕਿਸੇ ਗੱਲੋਂ ਹਨ।
ਹਾਂ ਬਿਲਕੁਲ ਸਾਫ ਸਾਫ। ਹਾਂਜੀ ਹਾਂਜੀ,
ਲਓ ਵੀ ਦੋਸਤੋ, ਇੱਕ ਵਾਰੀ ਤੁਸੀਂ ਵੇਖੋ, ਠੀਕ ਹੈ ਜੀ, ਪੰਜ ਕਲਿਆਣੀ ਕਾਲੀ ਚੰਬੀ, ਠੀਕ ਆ।
ਪੈਰਾਂ ਪੂਰਾਂ ਦੀ ਬਹੁਤ ਚੰਗੀ ਮਜ਼ਬੂਤੀ ਹੈ।
ਅੱਠ ਕੁ ਸਾਲ ਇਸ ਘੋੜੀ ਦੀ ਉਮਰ ਆ, ਚੌਥੇ ਸੂਬੇ ਲਈ ਗੱਭ ਆ, ਛੇ ਮਹੀਨੇ ਦੀ ਗੱਭ, ਠੀਕ ਹੈ ਜੀ। ਤੇ ਬਾਕੀ ਆ ਤੁਸੀਂ ਵੇਖ ਸਕਦੇ ਜੇ, ਕੰਨ ਕੁੰਨ ਵੇਖੋ, ਪੂਰੀ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ, ਤੇ ਗਰਦਨ ਦੇਖੋ।
ਠੰਡੀ ਬੜੀ, ਭਾਵੇਂ ਬੱਚਾ ਨਾ ਦੋ ਕੁ ਸਾਲ ਦਾ ਬੇਟਾ ਆਪਣਾ, ਉਹਨੂੰ ਬਾਹ ਦੇਦਾ ਤੇ ਕੋਈ ਚੱਕਰ ਨਹੀਂ ਹੋਈ, ਕੋਈ ਲੱਤ ਨਹੀਂ।
ਹਾਂ ਹਾਂਜੀ, ਲੈ ਸਵਾਰੀ ਪਾਸ ਹੈ।
ਹਾਂ ਹਾਂਜੀ, ਸਵਾਰੀ ਪਾਸ ਹੈ।
ਲਓ ਜੀ, ਠੀਕ ਹੈ।
ਪੈਰਾਂ ਪੂਰਾਂ ਦੀ ਚੰਗੀ ਮਜ਼ਬੂਤੀ।
ਅੱਛਾ, ਇਹ ਇਹ ਕਿੰਨੇ ਇੰਚ ਆ ਵੀਰ ਰਾਣੇ, ਕਿੰਨੇ ਕੁ ਇੰਚ?
ਇਹ ਵੀਰ ਜੀ ਸੱਠ ਇੰਚ ਪੂਰੀ ਆ। ਹਾਂਜੀ ਹਾਂ, ਜਿਹੜਾ ਮਰਜ਼ੀ ਫੀਤਾ ਲਾ ਲੇ ਕੋਈ।
ਸੱਠ ਇੰਚ। ਠੀਕ ਹੈ ਜੀ। ਲਓ ਵੀ ਸੱਠ ਇੰਚੀ ਜਿਹੜੀ ਦੋਸਤੋ ਹਾਈਟ ਆ, ਠੀਕ ਆ।
ਹਾਈਟ ਹੈ
ਬਾਕੀ ਘੋੜੀ ਵੀਰ ਸੇਲ ਕਰਦਾ ਪਿਆ, ਅੱਗੇ ਛੇ ਮਹੀਨੇ ਦੀ ਗੱਭ ਤੇ ਹੈਦਰ ਤੋਂ ਜਿਹੜੀ ਅੱਗੇ ਮਿਲੀ ਆ, ਠੀਕ ਹੈ ਜੀ।
ਨੁਗਰੇ। ਹਾਂ, ਨੁਗਰਾ, ਨੁਗਰੇ ਤੋਂ ਗੱਭਣ ਜੀ।
ਤੇ ਹਾਂ, ਹੈਦਰ ਨੁਕਰੇ ਤੇ ਵੇਖ, ਨੁਕਰਾ ਹੀ ਹੈਦਰ ਤੇ, ਠੀਕ ਹੈ, ਬਿਲਕੁਲ।
ਹਾਂਜੀ ਨੁਗਰਾ, ਹਾਂਜੀ ਨੁਗਰੇ ਤੋਂ ਗੱਭਣ। ਬੱਚੇ ਵੀ ਨੁਗਰੇ ਹੀ ਪਾਉਂਦੇ ਆ ਤਕਰੀਬਨ। ਇੱਕ ਬੱਚਾ ਇਹਨੇ ਪਾਇਆ ਨੀਲਾ ਚੰਬਾ, ਦੋ ਬੱਚੇ ਨੇ ਨੁਗਰੇ ਦਿੱਤੇ।
ਹਾਂ ਠੀਕ ਹੈ, ਠੀਕ। ਲਓ ਵੀ ਭਰਾਵੋ, ਇੱਕ ਆਪਾਂ ਲਾਸਟ ਵਿੱਚ ਤੁਹਾਨੂੰ ਸ਼ੌਕੀਨ ਤੇ ਸ਼ੌਂਕੀ ਵੀਰਾਂ ਦੇ ਲਈ ਇਹ ਘੋੜੀ ਦਿਖਾਉਣੀ ਸੀਗੀ ਤੇ ਸਵਾਰੀ ਪਾਸ ਆ, ਬਾਕੀ ਛੇ ਮਹੀਨੇ ਦੀ ਗੱਭਣ, ਚੌਥੇ ਸੂਬੇ ਲਈ ਗੱਭਣ ਆ। ਤੇ ਬਾਕੀ ਹਾਈਟ ਕੱਦ ਵੀ ਤੁਹਾਨੂੰ ਦੱਸਤਾ, ਠੀਕ ਹੈ ਜੀ, ਸੱਠ ਇੰਚ ਆ, ਸੱਠ ਇੰਚ ਜਿਹੜੀ ਇਸ ਦੀ ਹਾਈਟ ਆ। ਤੇ ਬਾਕੀ ਭੋਰੀਆਂ ਭੂਰੀਆਂ ਤੋਂ ਬਿਲਕੁਲ ਰਾਹਤ। ਤੇ ਬਾਕੀ ਤੁਸੀਂ ਹਾਈਟ ਕੱਦ, ਫੇਸ ਕੁਆਲਿਟੀ, ਕੰਨਾਂ ਦਾ ਤੁਸੀਂ ਵੇਖ ਸਕਦੇ ਜੇ। ਤੇ ਇਹ ਜਿਹੜੀ ਘੋੜੀ ਵੀਰ ਦੇ ਕੋਲੇ ਮੌਜੂਦ ਆ। ਤੇ ਇਹਦਾ ਰਾਣੀ ਵੀਰ ਮੁੱਲ ਕੀ ਕਰਾਂਗੇ ਆਪਾਂ, ਫੋਨ ਤੇ ਕਰਾਂਗੇ ਕਿੱਦਾਂ?
ਇਹਦਾ ਵੀਰ ਜੀ ਦੋ ਨਹੀਂ ਦੋ ਲੱਖ ਰੁਪਈਆ ਆਪਾਂ ਕਰਦੇ ਹਾਂ, ਥੋੜਾ ਬੜਾ ਛੋਟ ਛੱਪਾ ਹੀ ਹੋਣਾ ਜੀ।
ਦੋ ਲੱਖ ਕਰਦੇ ਆ। ਠੀਕ ਹੈ ਜੀ।
ਹਾਂਜੀ, ਬਾਕੀ ਕਰਮ ਵਾਲੀ ਆਦਤ ਤੋਂ ਗਾਂ ਆਈ ਆ।
ਹਾਂ ਹਾਂ ਹਾਂ
ਹਾਂਜੀ, ਜੇ ਗਾਂ ਕਿਸਮਤ ਹੈ ਜੀ, ਜੇ ਕਿਸੇ ਨੁਗਰੀ ਵਿਸ਼ੇਰੀ ਦੇਤੀ ਤੇ ਨੌ ਬਰ ਨੌ ਹੀ ਆ ਜੀ।
ਆਹਾ ਹਾਂ, ਨੌ ਬਰ ਨੌ, ਬਿਲਕੁਲ ਬਿਲਕੁਲ ਬਿਲਕੁਲ।
ਘੋੜੀ ਬਿਲਕੁਲ ਫ੍ਰੀ ਹੋ ਜਾਣੀ ਆ ਨਾ ਜੀ। ਮਹੀਨੇ ਦਾ ਪੰਜ ਹੀ ਸਾਹਮਣੀ ਹੈ।
ਪੰਜ ਪੰਜ ਸਾਂਭਣ ਦੀ ਲੋੜ ਆ।
ਹਾਂਜੀ ਹਾਂਜੀ,
ਲਓ ਦੋਸਤੋ, ਰੇਟ ਮੁੱਲ ਵੀਰ ਨੇ ਵਿੱਚੇ ਮੈਂਸ਼ਨ ਕਰਤਾ, ਦੋ ਲੱਖ ਰੁਪਇਆ ਵੀਰ ਡਿਮਾਂਡ ਕਰਦਾ ਪਿਆ ਵੀ ਲੈਣ ਦੇਣ ਜਿਹੜਾ ਦੋ ਲੱਖ ਹੀ ਆ।
ਬਾਕੀ ਆਪਾਂ ਵੀਹ ਹਜ਼ਾਰ ਰੁਪਈਆ ਖਰਚਾ ਲਾਈ ਬੈਠੇ ਤੇ ਘੋੜੇ ਦੀ ਫੀਸ ਦਿੱਤੀ ਆ।
ਤੇ ਹਾਂਜੀ
ਬਾਕੀ ਚੈੱਕ ਪਾਸ, ਕੋਈ ਬੱਚੇ ਦੀ ਗਰੋਥ ਵਾਸਤੇ ਜੋ ਵੀ ਟੀਕਾ ਟਾਲਾ ਲਵਾਇਆ ਇਹਨੂੰ, ਪਾਊਡਰ ਸ਼ੋਡਰ ਸਾਰੇ ਚਾੜੇ ਹੋਏ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ,
ਕਮੀ ਕੋਈ ਨਹੀਂ ਇਹਦੇ 'ਚ।
ਸੋ ਮਾਰਕਿੰਗ ਤੁਸੀਂ ਦੋਸਤੋ ਵੇਖ ਲਈ ਆ, ਠੀਕ ਹੈ ਜੀ। ਬਿਲਕੁਲ ਬਲੇਜ ਹੈ, ਬਿਲਕੁਲ ਸੈਂਟਰ ਦੇ ਵਿੱਚੋਂ, ਠੀਕ ਹੈ। ਨਾਸਾਂ ਵਾਲੀ ਸਾਈਡ ਤੋਂ ਬਲੇਜ ਆ, ਪੰਜ ਕਲਿਆਣੀ ਆ, ਕਾਲੀ ਚੰਬੀ। ਤੇ ਇਹ ਜਿਹੜੀ ਘੋੜੀ ਵੀਰ ਦੇ ਕੋਲੇ ਬਕਾਊ ਆ। ਨੰਬਰ ਵੀਰ ਰਾਣੇ ਆਪਣੇ ਬੋਲਦੇ।
ਹਾਂਜੀ, ਨੰਬਰ ਹੈਗਾ ਜੀ ਬਾਹਠ ਅੱਠ ਤੀਹ ਪੈਂਤੀ ਛੇ ਬੱਤੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਹਠ ਅੱਠ ਤੀਹ ਪੈਂਤੀ ਛੇ ਬੱਤੀ, ਇਸੇ ਤੇ WhatsApp ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ।
ਲਓ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀ ਆ ਵੀਰ ਦਾ, ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੁਸੀਂ ਆਪਦਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੀ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਤੁਸੀਂ ਲੈ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।